ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਕਰਦੇ ਹਾਂ ਵੀਡੀਓ ਸਟਾਰਟ। ਅੱਜ ਦੀ ਵੀਡੀਓ ਖਾਸ ਹੈਗੀ ਇਨਫੋਰਮੇਸ਼ਨ ਦੇ ਰਿਲੇਟਡ ਤੇ ਪੁਰਤਗਾਲ ਦੇ ਪੇਪਰਾਂ ਨੂੰ ਲੈ ਕੇ। ਬਹੁਤ ਮੈਸੇਜ ਆਉਣ ਡਿਆ ਸੀ ਮੈਨੂੰ ਵੀ ਸਨੈਪਚੈਟ ਦੇ ਉੱਤੇ ਤੇ ਫੋਨ ਵੀ ਆਏ, ਤੇ ਜਿਹੜੇ ਮੈਨੂੰ ਸਨੈਪਚੈਟ ਦੇ ਉੱਤੇ ਫੋਲੋ ਕਰਦੇ ਆ ਉਹਨੇ ਮੇਰੀ ਦੇਖੀ ਵੀ ਹੋਣੀ ਸਟੋਰੀ, ਮੈਂ ਸਟੋਰੀ ਵੀ ਪਾਈ ਸੀਗੀ। ਤੇ ਬਹੁਤ ਬੰਦਿਆਂ ਨੂੰ ਟੈਨਸ਼ਨ ਪਈ ਆ ਕਿ ਹਾਂ ਵੀ ਨਿਊਜ਼ ਸੱਚੀ ਆ ਜਾਂ ਨਹੀਂ, ਕੀ ਆ ਕੀ ਨਹੀਂ। ਮੇਰਾ ਵੀ ਇੱਕ ਫਰੈਂਡ ਆ, ਉਹਨੇ ਵੀ ਆਉਣਾ ਸੀ ਤੇ ਉਹਦਾ ਮੈਨੂੰ ਫੋਨ ਆਇਆ ਸੀ, ਤੇ ਮੈਂ ਕਿਹਾ ਚਲੋ ਇੱਕ ਵੀਡੀਓ ਬਣਾ ਕੇ ਮੈਂ ਅਪਲੋਡ ਕਰ ਦਿੰਦਾ, ਤੇ ਹੋਪ ਸੋ ਕਿ ਇੱਥੋਂ ਸਾਰਿਆਂ ਨੂੰ ਪਤਾ ਲੱਗ ਹੀ ਜਾਊਗਾ। ਵੈਸੇ ਤਾਂ ਬਹੁਤ ਇੱਥੇ ਵੀਡੀਓ ਪਾਈਆਂ ਆ, ਇੱਥੇ ਜਿੰਨੇ ਵੀ ਆਪਣੇ ਮੁੰਡੇ ਇੰਡੀਅਨ ਪਾਕਿਸਤਾਨੀ YouTube ਦੇ ਉੱਤੇ ਨਿਊਜ਼ ਦਿੰਦੇ ਆ, ਉਹਨਾਂ ਨੇ ਪਾਈਆਂ, ਸਾਰਿਆਂ ਨੂੰ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਪਰ ਫਿਰ ਵੀ ਚਲੋ ਜਿੰਨੇ ਕੁ ਮੈਨੂੰ ਜਾਣਦੇ ਆ, ਤੇ ਮੈਂ ਸੋਚਿਆ ਕਿ ਉਹਨਾਂ ਤੱਕ ਇਹ ਨਿਊਜ਼ ਪਹੁੰਚਾ ਦਈਏ। ਹਾਂਜੀ, ਇਹ ਖਬਰ ਹੈਗੀ ਸੱਚੀ ਜੀ, ਪੁਰਤਗਾਲ ਨੇ ਪੇਪਰ ਬੰਦ ਕਰ ਦਿੱਤੇ ਆ ਫਿਲਹਾਲ ਲਈ। ਕੋਈ ਇਹਦੀ ਪਰਮਾਨੈਂਟ ਨਿਊਜ਼ ਨਹੀਂ ਵੀ ਪੱਕੇ ਹੀ ਬੰਦ ਕਰ ਦਿੱਤੇ ਆ ਜਾਂ ਓਪਨ ਹੀ ਨਹੀਂ ਹੋਣੇ, ਪਰ ਫਿਲਹਾਲ ਹੀ ਨਹੀਂ ਬੰਦ ਕਰ ਦਿੱਤੇ ਆ। ਕਿਉਂ ਕਰਕੇ ਜਿਹੜੇ ਤਾਂ ਇੱਥੇ ਰਹਿੰਦੇ ਉਹਨਾਂ ਨੂੰ ਪਤਾ ਹੀ ਹੋਣਾ ਹੈ ਕਿ ਆਲਰੇਡੀ ਚਾਰ ਲੱਖ ਕੇਸ ਜਿਹੜਾ ਆ ਉਹ ਪੈਂਡਿੰਗ ਪਿਆ ਆ, ਤੇ ਪਹਿਲਾਂ ਉਹ ਕਲੀਅਰ ਕਰਨਗੇ, ਉਸ ਤੋਂ ਬਾਅਦ ਦੇ ਵਿੱਚ। ਹਾਂ, ਪਰ ਇਹ ਵੀ ਹੈ ਕਿ ਜਿਹੜੇ ਉਹ ਕਹਿੰਦੇ ਪੁਰਤਗਾਲ ਦੇ ਵਿੱਚ ਵਰਕ ਪਰਮਿਟ ਲੈ ਕੇ ਆਉਣਗੇ, ਉਹਨਾਂ ਨੂੰ ਪੇਪਰ ਦੇਣਗੇ, ਉਹਨਾਂ ਦੀ ਫਾਈਲ ਜਿਹੜੀ ਆ ਉਹ ਲੌਕ ਹੋਊਗੀ। ਤੇ ਜਿੱਦਾਂ ਅੱਗੇ ਹੁੰਦਾ ਸੀਗਾ ਕਿ ਸ਼ੈਨਗਨ ਵੀਜ਼ਾ ਲੈ ਕੇ ਕਿਸੇ ਵੀ ਮੁਲਕ ਦਾ ਕੋਈ ਟੂਰਿਸਟ ਵੀਜ਼ਾ ਲੈ ਕੇ ਇੱਥੇ ਆ ਜਾਂਦੇ ਸੀਗੇ, ਫਾਈਲ ਆਪਣੀ ਲੌਕ ਕਰਾਉਂਦੇ ਸੀ ਤੇ ਪੇਪਰ ਮਿਲ ਜਾਂਦੇ ਸੀ, ਉਹ ਵਾਲੀ ਇਹ ਚੀਜ਼ ਹੀ ਨਹੀਂ ਬੰਦ ਕਰ ਦਿੱਤੀ ਹੈ। ਤੇ ਪਰ ਇੱਦਾਂ ਵੀ ਚਲੋ ਹੁਣ ਬਹੁਤ ਜਣਿਆਂ ਨੂੰ ਟੈਨਸ਼ਨ ਪਈ, ਕਈ ਵਿਚਾਰੇ ਆਏ ਆ ਨਵੇਂ, ਕਈਆਂ ਨੇ ਹਜੇ ਆਉਣਾ ਆ ਵੀ ਕੀ ਬਣੂਗਾ ਕੀ ਨਹੀਂ। ਕਿਸੇ ਦਾ ਕੋਈ ਫਾਈਨਾਂਸ ਬਣਿਆ ਸੀ, ਸਕਰਾਂਸਾ ਬਣਨ ਵਾਲਾ ਰਹਿੰਦਾ ਸੀ, ਜਾਣੀ ਕਿ ਇੱਦਾਂ ਇੱਥੇ ਪੇਪਰ ਬਣਦੇ ਜਿਹੜੇ ਜਿਹੜੇ ਕਿ ਸਾਰੇ ਜਿਹੜੇ ਪੇਪਰ ਆਪਾਂ ਐਂਟਰ ਕਰਾਉਂਦੇ ਆ, ਉਹ ਕਈ ਵਿਚਾਰਿਆਂ ਨੂੰ ਬਹੁਤ ਟੈਨਸ਼ਨਾਂ ਪਈਆਂ। ਇੱਥੇ ਵੀ ਮੈਨੂੰ ਮੁੰਡੇ ਟੱਕਰੇ ਦੋ ਤਿੰਨ, ਤੇ ਉਹ ਵਿਚਾਰੇ ਪੁੱਛਦੇ ਸੀ ਕਿ ਭਾਜੀ ਕਿੱਦਾਂ ਬਣੂਗਾ। ਚਲੋ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਵੀ, ਕਿਉਂ ਕਰਕੇ ਸਾਰੇ ਮੈਨੂੰ ਪਤਾ ਹੋਵੇ ਔਖਾ ਹੀ ਆ, ਬੰਦੇ ਕਿੰਨੇ ਕਿੰਨੇ ਪੈਸੇ ਲਾ ਕੇ ਆਉਂਦੇ ਆ, ਤੇ ਆਪਾਂ ਨੂੰ ਪਤਾ ਹੀ ਹੈ ਸਾਰਾ। ਡਰਨ ਦੀ ਕੋਈ ਲੋੜ ਨਹੀਂ, ਵੇਟ ਕਰੋ, ਇਹ ਹੋ ਜਾਊਗਾ ਹੱਲ ਛੇਤੀ। ਇਹ ਉਹਨਾਂ ਨੇ ਆਹ ਕੇਸ ਕਲੀਅਰ ਕਰਕੇ ਤੇ ਫਿਰ ਜ਼ਰੂਰ ਓਪਨ ਕਰਨਗੇ, ਕਿਉਂ ਕਰਕੇ ਤੁਹਾਨੂੰ ਪਤਾ ਵੀ ਇੱਥੇ ਸਾਰਾ ਪੇਪਰਾਂ ਦੇ ਸਿਰ ਤੇ ਸਾਰਾ ਕੁਝ ਚੱਲਦਾ। ਤੇ ਬਾਕੀ ਜਿਨ੍ਹਾਂ ਨੇ ਆਪਣੇ ਤੁਸੀਂ ਸਾਰੇ ਵੈਸੇ ਤਾਂ ਹੁਣ ਪਤਾ ਹੀ ਹੈ ਕਿ ਟਰਾਂਸਲੇਸ਼ਨ ਕਰ ਲਿਆ ਕਰੋ ਜਿਹੜੀ ਵੀ ਨਿਊਜ਼ ਹੁੰਦੀ ਹੈ ਇੱਦਾਂ, ਕਿਉਂ ਕਰਕੇ ਤੁਹਾਨੂੰ ਕੋਈ ਕਿਸੇ ਤਰੀਕੇ ਦੀ ਇਨਫੋਰਮੇਸ਼ਨ ਦਿੰਦਾ, ਕੋਈ ਕਿਸੇ ਤਰੀਕੇ ਦੀ ਇਨਫੋਰਮੇਸ਼ਨ ਦਿੰਦਾ, ਕੋਈ ਚੰਗੀ, ਕੋਈ ਸਹੀ, ਕੋਈ ਗਲਤ।
ਤੇ ਅੱਜ ਕੱਲ੍ਹ ਤੁਹਾਨੂੰ ਪਤਾ ਸਾਰੇ ਟਰਾਂਸਲੇਸ਼ਨ, ਮੈਂ ਸਨੈਪਚੈਟ ਤੇ ਵੀ ਇਹੀ ਪਾਈ ਸੀ ਸਟੋਰੀ ਕਿ ਟਰਾਂਸਲੇਸ਼ਨ ਯੂਜ਼ ਕਰਕੇ ਆਪਣਾ ਤੁਸੀਂ, ਮੈਂ ਵੀ ਹੁਣ ਜਿਹੜੀ ਖਬਰ ਉੱਥੋਂ ਪੜ੍ਹ ਕੇ ਟਰਾਂਸਲੇਸ਼ਨ ਕਰਕੇ ਹੀ ਤੁਹਾਨੂੰ ਦੱਸਣ ਡਿਆ ਕਿ ਜੋ ਜੋ ਉੱਥੇ ਲਿਖਿਆ ਹੈ, ਤੁਸੀਂ ਵੀ ਸਾਰੇ ਟਰਾਂਸਲੇਸ਼ਨ ਕਰ ਸਕਦੇ ਆ। ਸਾਰੇ ਅੱਜ ਕੱਲ੍ਹ ਪੜ੍ਹੇ ਲਿਖੇ ਆ, ਕੋਈ ਤੁਹਾਨੂੰ ਪਤਾ ਇੱਦਾਂ ਨਹੀਂ ਹੈ। ਤੇ ਜਿੰਨੀ ਕੁ ਵੀ ਮੈਂ ਇਨਫੋਰਮੇਸ਼ਨ ਉੱਥੋਂ ਲਈ ਆ ਤੇ ਟਰਾਂਸਲੇਸ਼ਨ ਕਰਕੇ ਹੀ ਤੁਹਾਡੇ ਤੱਕ ਪਹੁੰਚਾ ਰਿਹਾ, ਤੇ ਤੁਸੀਂ ਵੀ ਪੜ੍ਹ ਸਕਦੇ ਆ ਟਰਾਂਸਲੇਸ਼ਨ ਕਰਕੇ। ਤੇ ਪਰ ਇਹ ਹੈ ਕਿ ਫਿਲਹਾਲ ਜਿਹੜੀ ਇਹ ਨਿਊਜ਼ ਉਹ ਸੱਚੀ ਆ ਜੀ ਕਿ ਇਹਨੀ ਬੰਦ ਕਰ ਦਿੱਤੇ ਪੇਪਰ। ਤੇ ਪਰ ਹੁਣ ਹੋਪ ਸੋ ਕਿ ਛੇਤੀ ਹੀ ਹੁਣ ਖੋਲ੍ਹ ਦੇਣ, ਕਿਉਂ ਕਰਕੇ ਬੰਦੇ ਬਹੁਤ ਇੱਥੇ ਟੈਨਸ਼ਨ ਦੇ ਵਿੱਚ ਵਾ ਜਿਹੜੇ ਨਵੇਂ ਆਏ ਆ, ਤੇ ਜਿਹਨੀ ਹਜੇ ਆਉਣਾ ਆ ਉਹ ਹਜੇ ਬਾਅਦ ਦੀਆਂ ਗੱਲਾਂ। ਤੇ ਮੈਂ ਸੋਚਿਆ ਕਿ ਕਿਉਂ ਨਾ ਇੱਕ ਵੀਡੀਓ ਬਣਾ ਕੇ ਮੈਂ ਵੀ ਅਪਲੋਡ ਕਰ ਦੇਵਾਂ। ਤੇ ਸੋ ਇਹ ਸੀ ਜੀ ਅੱਜ ਦੀ ਵੀਡੀਓ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਇਨਫੋਰਮੇਸ਼ਨ ਮਿਲ ਚੁੱਕੀ ਹੋਊਗੀ। ਤੇ ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਹੈ, ਤੁਸੀਂ ਵੀ ਜਾ ਕੇ ਇੱਦਾਂ ਕਿਸੇ ਤੇ ਯਕੀਨ ਕਰਨ ਨਾਲੋਂ ਟਰਾਂਸਲੇਸ਼ਨ ਕਰਕੇ ਪੜ੍ਹ ਸਕਦੇ ਆ ਨਿਊਜ਼। ਤੇ ਕਿਉਂ ਕਰਕੇ ਇਹ ਜਿੱਦਾਂ ਹੁਣ ਕਈ ਬੰਦੇ ਦੱਸਦੇ ਸੀ ਕਿ ਭਾਈ ਸਾਡੀ ਫਾਈਲ ਜਿਹੜੀ ਆ ਉਹ ਸਿਰਫ ਸਬਮਿਟ ਕਰਨ ਵਾਲੀ ਸੀਗੀ, ਪਰ ਉਹਨੇ ਜਿਹੜਾ ਕਿ ਕਲਿੱਕ ਕਰਨ ਲਈ ਵੀ ਸਾਰਾ ਕੁਝ ਉਡਾ ਦਿੱਤਾ, ਪੋਰਟਲ ਹੀ ਉਹਨੇ ਉਡਾ ਦਿੱਤਾ, ਹੈ ਨਹੀਂ ਗਾ ਹੁਣ ਇੱਥੇ, ਸ਼ੋਅ ਨਹੀਂ ਹੁੰਦਾ ਹੈਗਾ ਇੰਟਰਨੈਟ ਤੇ, ਤੁਸੀਂ ਦੇਖ ਲਿਓ। ਤੇ ਬਾਕੀ ਜਿੰਨੇ ਵੀ ਇੱਥੇ ਨਿਊਜ਼ ਦਿੰਦੇ ਆ ਉਹਨਾਂ ਨੂੰ ਵੀ ਇਹੀ ਬੇਨਤੀ ਮੈਂ ਕਰਦਾ ਕਿ ਜਿਹੜੀ ਸਹੀ ਨਿਊਜ਼ ਹੁੰਦੀ ਆ ਉਹੀ ਬੰਦਿਆਂ ਤੱਕ ਪਹੁੰਚਾਇਆ ਕਰੋ। ਬੰਦੇ ਬਹੁਤ ਟੈਨਸ਼ਨ ਲੈਂਦੇ ਆ, ਤੁਹਾਨੂੰ ਪਤਾ ਵੀ ਕਿੰਨੇ ਕਿੰਨੇ ਪੈਸੇ ਲਾ ਕੇ ਸਾਰੇ ਇੱਥੇ ਆਏ ਵਾ, ਤੇ ਉਹ ਜ਼ਿਆਦਾ ਟੈਨਸ਼ਨ ਦੇ ਵਿੱਚ ਉਹ ਬੰਦਿਆਂ ਨੂੰ ਕੰਮ ਨਹੀਂ ਮਿਲਦਾ, ਉੱਪਰੋਂ ਹੁਣ ਪੇਪਰ ਨਹੀਂ ਮਿਲਣੋਂ ਹਟ ਗਏ ਆ, ਕਹਿੰਦੇ ਪੇਪਰ ਸਾਡੇ ਪਤਾ ਨਹੀਂ ਕੀ ਬਣਨਾ। ਸਾਰੇ ਆਪਣੇ ਵਰਗੇ ਹੀ ਆ ਜੀ, ਉਹਨਾਂ ਨੂੰ ਸਹੀ ਇਨਫੋਰਮੇਸ਼ਨ ਦਿਆ ਕਰੋ, ਮੈਂ ਤਾਂ ਇਹੀ ਬੇਨਤੀ ਕਰਦਾ। ਤੇ ਬਾਕੀ ਮੈਨੂੰ ਜਿੰਨੇ ਕੁ ਜਾਣਦੇ ਆ, ਹੋਪ ਸੋ ਮੈਂ ਕਹਿੰਦਾ ਕਿ ਮੇਰੇ ਥਰੂ ਉਹਨਾਂ ਨੂੰ ਇਨਫੋਰਮੇਸ਼ਨ। ਸੌਰੀ ਜੀ, ਵਿੱਚ ਫੋਨ ਆ ਗਿਆ ਸੀ, ਉਹਦੇ ਕਰਕੇ ਵੀਡੀਓ ਕੱਟ ਕਰਨੀ ਪਈ। ਤੇ ਲਓ ਜੀ, ਇਹੀ ਸੀ ਉੱਦਾਂ ਇਨਫੋਰਮੇਸ਼ਨ। ਬਸ ਇਹੀ ਬੇਨਤੀ ਹੈ ਕਿ ਸਾਰਿਆਂ ਤੱਕ ਸਹੀ ਇਨਫੋਰਮੇਸ਼ਨ ਜਾਵੇ, ਕਿ ਟੈਨਸ਼ਨ ਨਾ ਲਿਓ, ਕੋਈ ਨਹੀਂ, ਖੋਲ੍ਹ ਦੇਣਗੇ ਪੇਪਰ I think. ਤੇ ਬਾਕੀ ਦੇਖੋ ਜਿੱਦਾਂ ਜਿੱਦਾਂ ਵੀ ਨਿਊਜ਼ ਆਊਗੀ ਤੇ ਤੁਹਾਨੂੰ ਦੱਸ ਦਿਆਂਗੇ। ਬਾਕੀ ਇੱਥੇ ਤੱਕ ਸੀ ਮੇਰੀ ਵੀਡੀਓ, ਧੰਨਵਾਦ ਜੀ ਸਾਰਿਆਂ ਦਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜੇ ਤੁਹਾਨੂੰ ਇੱਦਾਂ ਇਨਫੋਰਮੇਸ਼ਨ ਚਾਹੀਦੀ ਹੋਈ ਤਾਂ ਫਿਰ ਮੈਂ ਹੋਰ ਵੀ ਵੀਡੀਓ ਅੱਗੇ ਬਣਾ ਦੂੰਗਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਧੰਨਵਾਦ ਜੀ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ।